ਦੋਸਤੋ, ਮੈਂ ਤੁਹਾਨੂੰ ਇਹ ਪਲਾਂਟ ਦਿਖਾ ਰਹੀ ਹਾਂ। ਪਹਿਲੇ ਦਿਖਾਨੀ ਹਾਂ ਇਹਨੂੰ। 4 ਤੋਂ 5 ਮਹੀਨੇ ਹੋ ਗਏ ਜਾਂ ਥੋੜਾ ਜ਼ਿਆਦਾ ਵੀ ਹੋ ਗਿਆ ਆਏ ਨੂੰ। ਇਹਨੂੰ ਬਾਹਰ ਵੀ ਲਗਾ ਸਕਦੇ ਹਾਂ, ਅੰਦਰ ਵੀ ਲਗਾ ਸਕਦੇ ਹਾਂ। ਰੂਬੀ ਪਲਾਂਟ ਬੋਲਦੇ ਇਹਨੂੰ। ਤੇ ਦਿਖਾ ਕੀ ਰਹੀ ਹਾਂ ਕਿ ਇੱਥੋਂ ਥੋੜੇ ਦਿਨ ਪਹਿਲਾਂ ਇੱਕ ਪੱਤਾ ਲੱਥਾ ਹੈ, ਇਹ ਵਾਲੀ ਜਗ੍ਹਾ ਤੋਂ, ਠੀਕ ਹੈ, ਇਹਦੇ ਨਾਲ ਦਾ। ਔਰ ਆ ਦੇਖੋ, ਇਹ ਕੱਲ੍ਹ ਹੀ, ਕੱਲ੍ਹ ਪਰਸੋਂ ਆਹ ਵਾਲਾ ਪੱਤਾ ਨਵਾਂ ਆਇਆ ਹੈ, ਇਹ ਵਾਲਾ ਨਵਾਂ ਆਇਆ ਹੈ। ਔਰ ਇਹ ਵਾਲਾ ਪੱਤਾ ਨਵਾਂ ਆਇਆ ਹੈ। ਔਰ ਇਹ ਦੇਖੋ, ਨਾਲ ਹੀ ਹੋਰ ਪੱਤਾ ਨਿਕਲਣ ਵਾਸਤੇ ਇੱਕ ਉਹ ਰਾਉਂਡ ਜਿਹਾ ਬਣ ਗਿਆ ਸ਼ੇਪ ਉਹਦੀ। ਔਰ ਜਿਵੇਂ ਕਿ ਆਹ ਇਹਦੀ ਪਰਤ ਆ, ਜੋ ਕਿ ਜਿਹਦੇ ਵਿੱਚ ਲਿਪਟਿਆ ਹੋਇਆ ਇਹ ਆਇਆ ਹੈ। ਔਰ ਇਹ ਮੈਂ ਸਾਰਾ ਇਸ ਲਈ ਦਿਖਾ ਰਹੀ ਹਾਂ ਕਿ ਜੇ ਕੋਈ ਚੀਜ਼ ਇੱਥੋਂ ਗਈ ਆ, ਇੱਕ ਪੱਤਾ ਗਿਆ ਹੈ ਤੇ ਇੱਕ ਪੱਤਾ ਨਵਾਂ ਆਇਆ ਹੈ ਤੇ ਦੂਸਰਾ ਆਉਣ ਦੀ ਤਿਆਰੀ 'ਚ ਆ, ਲੇਕਿਨ ਇਹ ਪੱਤਾ ਆਉਣ ਨੂੰ 5 ਤੋਂ 6 ਮਹੀਨੇ ਲੱਗ ਗਏ ਆ। ਨਵਾਂ ਪੱਤਾ ਆਉਣ ਨੂੰ 5 ਤੋਂ 6 ਮਹੀਨੇ ਲੱਗ ਗਏ ਆ। ਸੋ ਮੈਂ ਦਿਖਾਣਾ ਕੀ ਚਾਹ ਰਹੀ ਹਾਂ ਕਿ ਸਾਨੂੰ ਸਬਰ ਰੱਖਣਾ ਚਾਹੀਦਾ ਆਪਣੀ ਲਾਈਫ ਦੇ ਵਿੱਚ। ਜੇ ਕੁਛ ਟੁੱਟ ਜਾਂਦਾ ਹੈ ਤੇ ਉਹ ਬਣ ਵੀ ਸਕਦਾ, ਜੇ ਕੁਛ ਗਿਆ ਆ ਤੇ ਉਹ ਆ ਵੀ ਜਾਏਗਾ। ਲੇਕਿਨ ਆਹ ਚੀਜ਼ਾਂ ਸਾਨੂੰ ਕੁਦਰਤ ਸਿਖਾਉਂਦੀਆਂ। ਇਨਸਾਨ ਨੂੰ ਥੋੜ੍ਹਾ ਵਿਸ਼ਵਾਸ, ਭਰੋਸਾ ਰੱਖਣਾ ਚਾਹੀਦਾ। ਕੁਦਰਤ ਦੀ ਇਹ ਚੀਜ਼ ਆ, ਅਗਰ ਇੱਥੋਂ ਗਈ ਆ ਤੇ ਉੱਪਰੋਂ ਆ ਵੀ ਗਈ ਆ ਤੇ ਨਵੀਂ ਆਉਣ ਦੀ ਤਿਆਰੀ 'ਚ ਵੀ ਆ। ਸੋ ਇਹ ਸਾਰੇ ਤੋਂ ਮੈਨੂੰ ਇਹ ਲੱਗਦਾ ਕਿ ਸਾਨੂੰ ਇਹ ਮੈਸੇਜ ਮਿਲਦਾ ਕਿ ਜਲਦਬਾਜ਼ੀ 'ਚ ਸਾਨੂੰ ਕਦੀ ਵੀ ਗਲਤ ਡਿਸੀਜ਼ਨ ਨਹੀਂ ਲੈਣੇ ਚਾਹੀਦੇ। ਥੋੜ੍ਹਾ ਸੋਚ ਸਮਝ ਕੇ ਆਪਣੇ ਕਦਮਾਂ ਨੂੰ ਰੱਖਣਾ ਚਾਹੀਦਾ, ਆਪਣੇ ਸ਼ਬਦਾਂ ਨੂੰ ਬੋਲਣਾ ਚਾਹੀਦਾ ਸੋਚ ਸਮਝ ਕੇ, ਤਾਂ ਕਿ ਸਾਹਮਣੇ ਵਾਲੇ ਨੂੰ ਵੀ ਕੋਈ ਬੁਰਾ ਨਾ ਲੱਗੇ ਔਰ ਜਿਹਦੇ ਨਾਲ ਸਾਨੂੰ ਵੀ ਬਾਅਦ 'ਚ ਪਛਤਾਵਾ ਨਾ ਹੋਵੇ। Thank you everyone. ਕੁਦਰਤ ਰੋਜ਼ ਹੀ ਇੱਕ ਮੈਸੇਜ ਦਿੰਦੀ ਆ ਤੇ ਸਾਨੂੰ ਉਹ ਮੈਸੇਜ ਬੜੇ ਹੀ ਪ੍ਰੇਮ ਦੇ ਨਾਲ ਸੁਣਨਾ ਚਾਹੀਦਾ, ਫੀਲ ਕਰਨਾ ਚਾਹੀਦਾ। Thank you everyone, have a great day.